ਲੰਬੀ ਬਾਂਹ ਕਰਕੇ।
ਦੋਸਤੋ, ਇਹ ਉਸਤਾਦ ਜੀ ਤਿਆਰ ਕਰ ਰਹੇ ਹਨ ਵਿਰਾਸਤੀ ਲੋਕ ਸਾਜ਼, ਸਾਡੇ ਭਾਰਤ ਦੇ, ਸਾਡੀ ਵਿਰਾਸਤ ਦੀਆਂ ਨਿਸ਼ਾਨੀਆਂ, ਸਾਡੇ ਮਿਊਜ਼ਿਕ ਦੇ ਹਮਸਫਰ, ਸਾਡੇ ਲੋਕ ਸਾਜ਼। ਇਹ ਦੋਸਤੋ, ਉਸਤਾਦ ਜੀ ਬਾਂਸ ਤੋਂ ਤਿਆਰ ਕਰਨ ਲੱਗੇ ਆ ਗੋਪੀ ਚੰਦਾ। ਇਹ ਉੜੀਸਾ ਦਾ ਲੋਕ ਸਾਜ਼ ਹੈ ਦੋਸਤੋ। ਇਸ ਲੋਕ ਸਾਜ਼ ਨੂੰ ਭਾਰਤ ਦੇ ਹਰ ਇੱਕ ਤਰ੍ਹਾਂ ਦੇ ਮਿਊਜ਼ਿਕ ਵਿੱਚ ਵਰਤਿਆ ਜਾਂਦਾ ਹੈ, ਚਾਹੇ ਧਾਰਮਿਕ ਗਾਣੇ ਹੋਣ, ਚਾਹੇ ਰੋਮਾਂਟਿਕ ਗਾਣੇ ਹੋਣ, ਚਾਹੇ ਭੰਗੜੇ ਵਾਲੇ ਗਾਣੇ ਹੋਣ, ਚਾਹੇ ਬਾਲੀਵੁੱਡ ਦੇ ਗਾਣੇ ਹੋਣ, ਚਾਹੇ ਹਰਿਆਣਵੀ ਗਾਣੇ ਹੋਣ, ਚਾਹੇ ਪੰਜਾਬ ਦੇ ਗਾਣੇ ਹੋਣ, ਕਿਸੇ ਵੀ ਭਾਸ਼ਾ ਦੇ ਗੀਤਾਂ ਦੇ ਵਿੱਚ ਇਸ ਲੋਕ ਸਾਜ਼ ਨੂੰ ਵਰਤਿਆ ਜਾਂਦਾ ਹੈ। ਇਸ ਲੋਕ ਸਾਜ਼ ਦਾ ਨਾਮ ਹੈ ਗੋਪੀ ਚੰਦਾ। ਇਹ ਉੜੀਸਾ ਦਾ ਲੋਕ ਸਾਜ਼ ਹੈ ਦੋਸਤੋ, ਉਹਨਾਂ ਦੇ ਵਿਰਸੇ ਦਾ ਲੋਕ ਸਾਜ਼ ਹੈ, ਉਹਨਾਂ ਦਾ ਵਿਰਾਸਤੀ ਲੋਕ ਸਾਜ਼ ਹੈ। ਇਸ ਲੋਕ ਸਾਜ਼ ਨੂੰ ਅੱਜ ਕੱਲ੍ਹ ਪੰਜਾਬੀ ਗਾਣਿਆਂ ਵਿੱਚ ਵੀ ਵਰਤਿਆ ਜਾਂਦਾ ਹੈ। ਇਹ ਲੋਕ ਸਾਜ਼ ਉਸਤਾਦ ਜੀ ਆਪ ਆਪਣੇ ਹੱਥੀਂ ਤਿਆਰ ਕਰਦੇ ਹਨ, ਬੜੀ ਹੀ ਰੂਹ ਨਾਲ, ਬੜੇ ਸ਼ੌਂਕ ਨਾਲ ਤਿਆਰ ਕਰਦੇ ਹਨ। ਦੇਖੋ, ਅੱਜ ਤੁਹਾਡੇ ਰੂਬਰੂ ਕਰਾਉਣ ਜਾ ਰਿਹਾ ਮੈਂ ਉਸਤਾਦ ਜੀ ਦੀ ਪੂਰੀ ਮਿਹਨਤ, ਕਿ ਕਿਸ ਹਿਸਾਬ ਨਾਲ, ਕਿਸ ਢੰਗ ਨਾਲ, ਕਿੰਨੀ ਮਿਹਨਤ ਨਾਲ, ਕਿੰਨੇ ਸ਼ੌਂਕ ਨਾਲ ਉਸਤਾਦ ਜੀ ਇਹਨਾਂ ਲੋਕ ਸਾਜ਼ਾਂ ਨੂੰ ਆਪਣੇ ਹੱਥਾਂ ਨਾਲ ਤਿਆਰ ਕਰਦੇ ਹਨ। ਉਸਤਾਦ ਜੀ ਤੂੰਬੀਆਂ, ਬੁਗਤੂ, ਅਲਗੋਜੇ, ਬੀਨ, ਢੱਡ, ਗੋਪੀ ਚੰਦ ਤੇ ਡਫਲੀ, ਇਹ ਸਾਡੇ ਵਿਰਾਸਤੀ ਲੋਕ ਸਾਜ਼ਾਂ ਨੂੰ ਬਾਖੂਬੀ ਵਜਾਉਂਦੇ ਵੀ ਹਨ ਤੇ ਵਜਾਉਣਾ ਸਿਖਾਉਂਦੇ ਵੀ ਹਨ ਤੇ ਆਪਣੇ ਹੱਥੀਂ ਇਹਨਾਂ ਨੂੰ ਬਣਾਉਂਦੇ ਵੀ ਹਨ। ਉਸਤਾਦ ਜੀ ਕੋਲੋਂ ਆਲ ਵਰਲਡ, ਦੁਨੀਆ ਆਨਲਾਈਨ ਇਹਨਾਂ ਲੋਕ ਸਾਜ਼ਾਂ ਦਾ ਆਰਡਰ ਕਰਦੀ ਹੈ ਤੇ ਉਸਤਾਦ ਜੀ ਇਹਨਾਂ ਲੋਕ ਸਾਜ਼ਾਂ ਨੂੰ ਪਾਰਸਲ ਕਰ ਦਿੰਦੇ ਹਨ। ਉਸਤਾਦ ਜੀ ਦੇ ਹੱਥਾਂ ਦੇ ਬਣੇ ਲੋਕ ਸਾਜ਼ ਬਾਲੀਵੁੱਡ ਦੀਆਂ ਫਿਲਮਾਂ 'ਚ ਵੀ ਵੱਜਦੇ ਹਨ, ਪੰਜਾਬੀ ਗਾਣਿਆਂ 'ਚ ਵੀ ਵੱਜਦੇ ਹਨ, ਹਰਿਆਣਵੀ ਗਾਣਿਆਂ 'ਚ ਵੀ ਵੱਜਦੇ ਹਨ। ਉਸਤਾਦ ਜੀ ਕੋਲ ਜਦੋਂ ਮਰਜ਼ੀ ਆ ਜਾਓ, ਚਾਹਵਾਨਾਂ ਦਾ, ਵਿਰਸੇ ਦੇ ਆਸ਼ਕਾਂ ਦਾ, ਸੰਗੀਤ ਪ੍ਰੇਮੀਆਂ ਦਾ ਮੇਲਾ ਲੱਗਿਆ ਰਹਿੰਦਾ ਹੈ। ਉਸਤਾਦ ਜੀ ਨੇ ਆਪਣਾ ਬਾਕੀ ਦਾ ਸਾਰਾ ਜੀਵਨ ਹੁਣ ਇਸ ਵਿਰਸੇ ਦੀ ਸੇਵਾ ਵਿੱਚ ਲਗਾ ਦਿੱਤਾ ਹੈ। ਕੋਈ ਵੀ ਸੰਗੀਤ ਪ੍ਰੇਮੀ ਅਗਰ ਕੋਈ ਵੀ ਪੰਜਾਬੀ ਲੋਕ ਸਾਜ਼ ਸਿੱਖਣ ਦਾ ਚਾਹਵਾਨ ਹੋਵੇ ਤਾਂ ਤੁਸੀਂ ਉਸਤਾਦ ਜੀ ਨੂੰ ਆ ਕੇ ਮਿਲ ਸਕਦੇ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸਿੱਖਣ ਦੀ ਕੋਈ ਫੀਸ ਨਹੀਂ ਹੈ। ਜੇਕਰ ਦੋਸਤੋ ਤੁਸੀਂ ਕੋਈ ਵੀ ਪੰਜਾਬੀ ਲੋਕ ਸਾਜ਼ ਮੰਗਵਾਉਣਾ ਚਾਹੁੰਦੇ ਆ ਤਾਂ ਉਸਤਾਦ ਜੀ ਨੂੰ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ ਜੀ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈ 9463103417। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਉਸਤਾਦ ਜੀ ਨਾਲ ਸੰਪਰਕ ਕਰੋ।
ਤੁਹਾਨੂੰ ਆਨਲਾਈਨ ਹੋਮ ਡਿਲੀਵਰੀ, ਕਿਸੇ ਵੀ ਪੰਜਾਬੀ ਲੋਕ ਸਾਜ਼ ਦੀ ਹੋਮ ਡਿਲੀਵਰੀ ਤੁਹਾਨੂੰ ਹੋ ਜੂਗੀ ਜੀ। ਤੁਸੀਂ ਚਾਹੇ ਦੁਨੀਆ ਦੇ ਕਿਸੇ ਵੀ ਕੋਨੇ 'ਚ, ਕਿਸੇ ਵੀ ਪਿੰਡ 'ਚ, ਕਿਸੇ ਵੀ ਸ਼ਹਿਰ 'ਚ, ਕਿਸੇ ਵੀ ਦੇਸ਼ ਵਿੱਚ ਬੈਠੇ ਹੋ, ਕੋਈ ਵੀ ਪੰਜਾਬੀ ਲੋਕ ਸਾਜ਼ 4 ਦਿਨ ਦੇ ਅੰਦਰ ਅੰਦਰ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਵੇਗਾ। ਸੋ ਧੰਨਵਾਦ ਜੀ, ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਔਰ ਆਪਣੇ ਇਸ ਵਿਰਾਸਤੀ ਮਿਊਜ਼ਿਕ ਨੂੰ ਹੋਰ ਵਧਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਅਗਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।